ਪਿਆਰੇ ਬੱਚਿਓ, ਵਿਸ਼ਾ ਗਣਿਤ, ਟੌਪਿਕ ਹੈ ਤਿਕੋਣ ਦੇ ਤਿੰਨੇ ਕੋਣਾਂ ਦੇ ਮਾਪ ਦਾ ਕੁੱਲ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਇਸ ਬਾਰੇ ਅਸੀਂ ਇੱਕ ਪ੍ਰੈਕਟੀਕਲ ਕਰਾਂਗੇ। ਜੇ ਮੈਂ ਇੱਕ ਤਿਕੋਣ ਬਣਾਈ ਹੈ, ਤਿਕੋਣ ਦੇ ਤਿੰਨ ਭੁਜਾਵਾਂ ਵਾਲੀ ਬੰਦ ਆਕ੍ਰਿਤੀ ਹੁੰਦੀ ਹੈ। ਇਸ ਦੇ ਤਿੰਨ ਸਿਖਰ ਬਿੰਦੂ ਹਨ, ਤਿੰਨ ਭੁਜਾਵਾਂ ਹਨ ਤੇ ਤਿੰਨ ਹੀ ਕੋਣ ਹਨ। ਤਿੰਨੇ ਕੋਣਾਂ ਦਾ ਜੋੜ ਅਸੀਂ ਜਦੋਂ ਕਰਦੇ ਹਾਂ ਤਾਂ ਇੱਕ ਸੌ ਅੱਸੀ ਡਿਗਰੀ ਦਾ ਹੀ ਉੱਤਰ ਪ੍ਰਾਪਤ ਹੁੰਦਾ ਹੈ। ਨਾਲ ਹੀ ਮੈਂ ਇੱਕ ਸਿੱਧੀ ਰੇਖਾ ਬਣਾਈ ਹੈ। ਸਿੱਧੀ ਰੇਖਾ ਤੇ ਇੱਕ ਸਰਲ ਕੋਣ ਬਣਾਇਆ। ਸਰਲ ਕੋਣ ਇੱਕ ਸੌ ਅੱਸੀ ਡਿਗਰੀ ਹੈ। ਇਹਦੇ ਬਾਰੇ ਅਸੀਂ ਇੱਕ ਪ੍ਰੈਕਟੀਕਲ ਕਰਦੇ ਹਾਂ। ਇਹ ਸੇਮ ਮੈਂ ਤਿਕੋਣ ਇੱਕ ਕਾਗਜ਼ ਦੀ ਬਣਾਈ ਹੈ। ਤਿੰਨ ਕੋਣ ਹਨ ਜਿਨ੍ਹਾਂ ਦੇ ਵਿੱਚ ਮੈਂ ਰੰਗ ਭਰਿਆ, ਲਾਲ ਹੈ, ਹਰਾ ਹੈ ਔਰ ਬੈਂਗਣੀ ਕਲਰ। ਇਹ ਆਪਣਾ ਪ੍ਰੈਕਟੀਕਲ ਸਟਾਰਟ ਹੋ ਰਿਹਾ ਜੀ। ਮੈਂ ਇੱਕ ਸਿੱਧੀ ਰੇਖਾ, ਬਿਲਕੁਲ ਦੇਖ ਰਹੇ ਹੋ, ਬਲੈਕ ਕਲਰ ਦੀ ਬਣਾਈ ਹੈ। ਹੁਣ ਅਸੀਂ ਦੇਖਦੇ ਹਾਂ, ਪਹਿਲਾਂ ਮੈਂ ਕੋਣ ਉੱਤੋਂ ਫੋਲਡ ਕਰਤਾ, ਇਹ ਬਿਲਕੁਲ ਇਹਦੇ ਰੇਖਾ ਦੇ ਉੱਪਰ ਚਲਾ ਗਿਆ। ਫਿਰ ਦੂਸਰੀ ਸਾਈਡ ਤੋਂ ਮੈਂ ਕੀਤਾ, ਫੋਲਡ ਕੀਤਾ ਤੇ ਉਸ ਦੇ ਨਾਲ ਜੁੜ ਗਿਆ। ਹੁਣ ਦੋ ਕੋਣ ਤਾਂ ਸਾਡੇ ਜੁੜ ਗਏ, ਹੁਣ ਰਹਿ ਗਿਆ ਤੀਸਰਾ ਕੋਣ। ਮੈਂ ਹੁਣ ਤੀਸਰਾ ਕੋਣ ਵੀ ਫੋਲਡ ਕਰਦਾ ਹਾਂ। ਲਓ ਜੀ, ਤੀਸਰਾ ਕੋਣ ਮੈਂ ਫੋਲਡ ਕੀਤਾ ਤਾਂ ਸਾਡੇ ਕੋਲ ਜੋ ਤੁਸੀਂ ਦੇਖ ਰਹੇ ਹੋ ਕਿ ਇੱਕ ਸੌ ਅੱਸੀ ਡਿਗਰੀ ਪੂਰਾ ਤਿਆਰ ਹੋ ਗਿਆ, ਜਿਸ ਦਾ ਕਿ ਪ੍ਰੈਕਟੀਕਲ ਬਿਲਕੁਲ ਤੁਹਾਡੇ ਸਾਹਮਣੇ ਹੈ। ਉਮੀਦ ਹੈ ਤੁਸੀਂ ਹੁਣ ਤਿੰਨੇ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਕਦੇ ਭੁੱਲੋਗੇ ਨਹੀਂ।